ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਕੁਝ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਫਿਰ ਇੱਕ ਵਾਰ ਮੰਡੀ ਲੱਖੇਵਾਲੀ ਤੋਂ ਲਾਈਵ ਤੁਹਾਡੇ ਨਾਲ ਜੁੜ ਰਹੇ ਹਾਂ। Daily Report TV ਦੇ ਦਰਸ਼ਕਾਂ ਨੂੰ ਇੱਕ ਅੱਜ ਜਿਹੜੀ ਟਰੱਕਾਂ ਦੀ ਆਲ ਓਵਰ ਇੰਡੀਆ ਦੇ ਵਿੱਚ ਹੜਤਾਲ ਚੱਲ ਰਹੀ ਸੀਗੀ ਤੇ ਉਹਦਾ ਖਮਿਆਜਾ ਆਮ ਲੋਕਾਂ ਨੂੰ ਕੀ ਭੁਗਤਣਾ ਪੈ ਰਿਹਾ ਕਿ ਅੱਜ ਪੈਸੇ ਨਾਲ ਵੀ ਕੋਈ ਚੀਜ਼ ਨਹੀਂ ਮਿਲ ਰਹੀ। ਤੇ ਅੱਜ ਆਪਾਂ ਪੰਪ ਤੇ ਖੜੇ ਆ, ਲੱਖੇ ਵਾਲੀ ਪੰਪ, ਡੀਜ਼ਲ ਤੇ ਪੈਟਰੋਲ ਪੰਪ ਆ, ਇੱਥੇ ਆਪਾਂ ਖੜੇ ਆ ਤੇ ਮੇਰੇ ਨਾਲ ਮੇਰਾ ਕੈਮਰਾਮੈਨ ਸਹਿਯੋਗੀ ਜਿਹੜਾ ਰਸ਼ ਤੁਹਾਨੂੰ ਦਿਖਾ ਰਿਹਾ ਵੀ ਕਿਵੇਂ ਲਾਈਨਾਂ ਲੱਗੀਆਂ ਪਈਆਂ, ਲੋਕ ਹੱਥਾਂ ਦੇ ਵਿੱਚ ਪੈਸੇ ਲੈ ਕੇ ਫਿਰਦੇ ਆ ਤੇ ਫਿਰ ਵੀ ਉਹਨਾਂ ਨੂੰ ਜਿਹੜਾ ਪੈਟਰੋਲ ਤੇ ਡੀਜ਼ਲ ਜਿਹੜਾ ਨਹੀਂ ਮਿਲ ਰਿਹਾ। ਸਰਕਾਰ ਦੀਆਂ ਨਾਕਾਮੀਆਂ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਜਦੋਂ ਵੀ ਕੋਈ ਹੜਤਾਲ ਕਰਦਾ, ਕਿਸੇ ਵੀ ਸੋਰਸ ਨਾਲ ਕਰਦਾ, ਜਿਵੇਂ ਹੁਣ ਟਰੱਕਾਂ ਵਾਲਿਆਂ ਨੇ ਕੀਤੀ ਹੈ, ਸ਼ਾਇਦ ਉਹਨਾਂ ਦੀਆਂ ਕੋਈ ਮੰਗਾਂ ਹੋਣ, ਉਹਨਾਂ ਨੂੰ ਲੈ ਕੇ ਹੜਤਾਲ ਕੀਤੀ ਆ। ਤੇ ਉਹ ਪਿਛਲੇ 2 ਦਿਨ ਤੋਂ ਅਲੱਗ-ਅਲੱਗ ਸੂਬਿਆਂ 'ਚ ਵੀ ਚੱਲੀ ਜਾਂਦੀ ਸੀ ਤੇ ਅੱਜ ਪੰਜਾਬ ਦੇ ਵਿੱਚ ਵੀ, ਜਿਵੇਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੰਡੀ ਲੱਖੇਵਾਲ ਦੇ ਵਿੱਚ ਖੜੇ ਆ, ਇੱਥੇ ਵੀ ਜਿਹੜਾ ਉਹਦਾ ਨੁਕਸਾਨ ਆ ਕਹਿ ਸਕਦੇ ਆ ਜਾਂ ਆਮ ਲੋਕਾਂ ਦੀ ਖੱਜਲ ਖਵਾਰੀ ਆ ਜਿਹੜੀ ਉਹ ਦੇਖਣ ਨੂੰ ਮਿਲੀ ਆ। ਤੇ ਗੱਲਬਾਤ ਕਰਨ ਲਈ ਸਾਡੇ ਨਾਲ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਾਫੀ ਹੱਦ ਤੱਕ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਪੂਰੇ ਪੰਪ ਦੀਆਂ ਜਿਹੜੀਆਂ ਵੀਡੀਓ ਲਾਈਵ ਘੁਮਾ ਕੇ ਇੱਕ ਵਾਰੀ ਜ਼ਰੂਰ ਦਿਖਾ ਦਿਓ ਕਿਵੇਂ ਕਾਰਾਂ ਲੋਕਾਂ ਨੇ ਘਰਾਂ ਚੋਂ ਕੱਢ ਲਈਆਂ, ਮੋਟਰਸਾਈਕਲ ਕੱਢ ਲਿਆ। ਜਿੰਨੇ ਕਿਸੇ ਦੀ ਜੇਬ 'ਚ ਪੈਸੇ, ਅਗਲਾ ਇਹ ਸੋਚਦਾ ਵੀ ਓਨੇ ਪੈਸਿਆਂ ਦੇ ਨਾਲ ਹੀ ਜਿਹੜਾ ਮੈਂ ਤੇਲ ਪਵਾ ਲਾਂ। ਤੇ ਸਾਡੇ ਨਾਲ ਇੱਥੇ ਸਕੂਲ ਵੈਨਾਂ ਵਾਲੇ ਵੀ ਬਾਈ ਜੀ ਇੱਥੇ ਹੈਗੇ ਆ ਖੜੇ। ਮੈਨੂੰ ਲੱਗਦਾ ਬਾਈ ਤੁਸੀਂ ਸਕੂਲ ਵੈਨ ਆ ਤੁਹਾਡੀਆਂ ਵੀ?
ਨਹੀਂ, ਸਾਡੀਆਂ ਤਾਂ ਪਿਕਅਪਾਂ ਜੀ।
ਅੱਛਾ, ਪਿਕਅਪ ਗੱਡੀਆਂ ਕਿਰਾਏ ਵਾਲੀਆਂ ਹੀ ਆ।
ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਜਿਵੇਂ ਟਰੱਕਾਂ ਦੀ ਹੜਤਾਲ ਸੀਗੀ, ਉਹਦੇ ਕਰਕੇ ਅੱਜ ਤੇਲ ਮੁੱਕਣ ਦੇ ਕੰਢੇ ਤੇ ਆ ਜਮਾਂ ਤੇ ਕਿਵੇਂ ਦੇਖਦੇ ਹੋ ਸਰਕਾਰ ਦੇ ਇਹਨਾਂ ਪ੍ਰਬੰਧਾਂ ਨੂੰ?
ਮੁੱਕਣ ਤੇ ਹੀ ਹੈ ਜੀ।
ਅੱਜ ਲੋਕ ਪੈਸੇ ਲੈ ਕੇ ਵੀ ਜਿਹੜਾ ਸਮਾਨ ਨਹੀਂ ਮਿਲਦਾ, ਕਿਵੇਂ ਦੇਖਦੇ ਹੋ ਸਰਕਾਰ ਦੇ
ਮਾੜਾ ਕੰਮ ਹੈ ਇਹਦਾ ਜੀ।
ਜਿਹੜੇ ਜਿਵੇਂ ਤੁਸੀਂ ਡੇਲੀ ਕਰਕੇ ਖਾਣ ਵਾਲੇ ਹੁੰਦੇ ਆ ਬਾਈ, ਕੋਈ ਡਰਾਈਵਰ ਹੋਵੇ, ਇਸ ਪੇਸ਼ੇ ਨਾਲ ਜੁੜਿਆ ਹੋਵੇ, ਉਹਨੇ ਡੇਲੀ ਜੇ ਉਹਦੀ ਗੱਡੀ ਕੰਮ ਕਰੂਗੀ ਤਾਂ ਫਿਰ ਉਹਦੀਆਂ ਕਿਸ਼ਤਾਂ ਵੀ ਹੁੰਦੀਆਂ ਜਾਣੀਆਂ, ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਨੂੰ ਅੱਗੇ ਇਹੀ ਬੇਨਤੀ ਵੀ ਜਿਹੜਾ ਕੰਮ ਸਹੀ ਚੱਲਦਾ ਉਹ ਕਰੋ, ਅੱਗੇ ਵਾਲਾ ਸਿਸਟਮ ਹੁਣ ਕਿਉਂ ਸਾਨੂੰ ਖਰਾਬ ਕਰਦੇ ਆ?
ਵੀ
ਕਿਸ਼ਤਾਂ ਵਾਲੀਆਂ ਗੱਡੀਆਂ, ਹਾਂ, ਕਿਸ਼ਤਾਂ ਨਹੀਂ ਲੈਂਦੀਆਂ ਸਾਡੀਆਂ, ਅਸੀਂ ਤਾਂ ਫਾਹੇ ਚੜ੍ਹ ਜਾਂਗੇ।
ਤੇ ਕੁੱਲ ਕੰਮ ਹੀ ਤੇਲ ਤੇ ਆ ਬਾਈ, ਸਾਰੇ ਕੰਮ ਹੀ ਠੱਪ ਹੋ ਜਾਣਗੇ।
ਹਾਂ ਹਾਂ, ਡੀਜ਼ਲ, ਹਾਂ।
ਜਿਵੇਂ ਅੱਜ ਬਾਈ ਤੁਸੀਂ ਦੇਖਦੇ ਹੋ ਮੋਟਰਸਾਈਕਲ ਵਾਲਾ, ਮੈਨੂੰ ਲੱਗਦਾ ਹਰੇਕ ਨੂੰ
ਆ ਕਿਸੇ ਨੂੰ 100 ਕੰਮ ਹੁਣ ਯਾਰ ਬਾਈ ਯਾਰ ਕੋਈ ਕਿਸੇ ਕੋਈ ਜ਼ਿਮੀਦਾਰ ਨੂੰ ਲੋੜ ਆ, ਉਹ ਕਾਰਾਂ ਵਾਲੇ ਖੜੇ, ਕੋਈ ਪੇਸ਼ੈਂਟ ਲਿਜਾਣਾ ਕਿਸੇ ਨੇ, ਕੋਈ ਹਸਪਤਾਲ ਜਾਣਾ ਕਿਸੇ ਨੇ, ਦਫ਼ਤਰ ਜਾਣਾ ਕਿਸੇ ਨੇ, ਕਚਹਿਰੀ ਜਾਣਾ।
ਜ਼ਿਮੀਂਦਾਰ ਨੂੰ ਲੋੜ ਆ, ਅਸੀਂ ਕਿਰਾਏ ਵਾਲੇ ਬੰਦੇ ਆ। ਹਾਂ।
ਅੱਜ ਜਿਵੇਂ ਤੁਸੀਂ ਦੇਖਦੇ ਹੋ ਵੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਪੈਸੇ ਲੈ ਕੇ ਵੀ ਅੱਜ ਕੋਈ ਚੀਜ਼ ਜਿਹੜੀ ਇਹਨਾਂ ਨੂੰ ਨਹੀਂ ਮਿਲ ਰਹੀ। ਅੱਜ ਕਿਵੇਂ ਪੰਪਾਂ ਦੇ ਉੱਤੇ ਜਿਹੜਾ ਇਕੱਠ ਵੇਖਣ ਨੂੰ ਮੈਨੂੰ ਲੱਗਦਾ, ਇੱਕ ਪਾਸੇ ਤੇਲ ਜਿਹੜਾ ਬਿਲਕੁਲ ਮੁੱਕ ਗਿਆ, ਕਿਉਂਕਿ ਲੋਕਾਂ ਨੇ ਜਿਹੜਾ ਮੁੜਨ ਦਾ ਜਿਹੜਾ ਮਨ ਬਣਾ ਲਿਆ, ਕਿਉਂਕਿ ਇੱਕ ਮਸ਼ੀਨ ਹੀ ਚੱਲ ਰਹੀ ਸੀਗੀ, ਦੂਜੇ ਪਾਸੇ ਤਾਂ ਪਹਿਲਾਂ ਤੋਂ ਹੀ ਮੁੱਕਿਆ ਹੋਇਆ ਸੀ ਤੇਲ।
ਇੱਕ ਮਸ਼ੀਨ ਤੇ ਜਿਹੜਾ ਤੇਲ ਸੀਗਾ ਆ, ਪੂਰੇ ਪਰਿਵਾਰ ਸਮੇਤ ਲੋਕ ਫੈਮਲੀਆਂ ਸਮੇਤ ਗੱਡੀਆਂ ਦੇ ਵਿੱਚ ਖੜੇ ਆ, ਲਾਈਨਾਂ ਲੱਗੀਆਂ ਹੋਈਆਂ। ਤੇ ਆਪਾਂ ਇੱਥੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰਾ ਕੈਮਰਾਮੈਨ ਸਹਿਯੋਗੀ, ਮੈਂ ਉਹਨੂੰ ਕਹੂੰਗਾ ਜ਼ਰੂਰ ਇੱਕ ਵਾਰੀ ਜਿਹੜੇ ਅੱਗੋਂ ਦੇ ਜਿਹੜੇ ਹਾਲਾਤ ਆ ਦਿਖਾਏ ਜਾਣ। ਸਿਰਫ ਇੱਕ ਹੀ ਮਸ਼ੀਨ ਇੱਥੇ ਚੱਲਦੀ ਆ। ਤੇ ਆ ਬਾਈ ਜੀ ਇੱਕ ਹੋਰ ਪੈਸੇ ਕੱਢੀ ਬੈਠੇ, ਇਹਨਾਂ ਨਾਲ ਗੱਲਬਾਤ। ਹਾਂਜੀ ਵੀਰੇ, ਕਿਵੇਂ 500 ਦਾ ਅੱਜ ਨੋਟ ਕੱਢ ਲਿਆ?
ਤੇਲ ਪਾਉਣਾ ਜੀ।
ਪਹਿਲਾਂ ਵੀ 500 ਦੇ ਪਾਉਂਦੇ ਹੁੰਦੇ ਆ ਕਿ ਅੱਜ ਡਰ ਆ ਵੀ ਮੁੱਕ ਨਾ ਜਾਵੇ?
ਹਾਂ। ਨਾ ਨਾ, ਪਹਿਲੇ 500 ਪਾਉਂਦਾ ਜੀ।
ਅੱਛਾ, ਹੋਰ ਬਾਈ ਸਰਦਾਰ ਸਾਹਿਬ ਸਾਡੇ ਨਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ, ਟਰੱਕਾਂ ਦੀ ਹੜਤਾਲ ਸੀਗੀ ਤੇ ਅੱਜ ਜਿਹੜਾ ਪੰਪਾਂ ਤੇ ਰਸ਼ ਵੱਜ ਗਿਆ ਜੀ?
ਬਹੁਤ ਲੋਕ ਪਰੇਸ਼ਾਨ ਨੇ ਜੀ। ਹੁਣ ਜਿਨ੍ਹਾਂ ਨੇ ਦੂਰ ਜਾਣਾ, ਮੇਰੇ ਬੱਚੇ ਗੱਡੀ ਖੜੀ ਹੈ ਜੀ, ਬੱਚੇ ਛੱਡ ਕੇ ਆਉਣੇ ਸਕੂਲ 'ਚ, ਤੇ ਹੁਣ ਵੇਖੋ 12 ਵੱਜ ਗਏ ਆ ਜੀ, ਕਿਹੜੇ ਵੇਲੇ ਪਹੁੰਚਾਂਗੇ ਜੀ? ਤੇਲ ਮਿਲਣ ਦੀ ਕੋਈ
ਕਿਹੋ ਜਿਹੇ ਹਾਲਾਤ ਹੋ ਗਏ ਆ ਆਪਣੇ ਦੇਸ਼ ਦੇ, ਕਿਹੋ ਜਿਹੇ ਹਾਲਾਤ ਹੋ ਗਏ ਆ, ਪੈਸਿਆਂ ਨੂੰ ਲੈ ਕੇ ਕੋਈ ਚੀਜ਼ ਨਹੀਂ ਮਿਲ ਰਹੀ।
ਬਿਲਕੁਲ ਜੀ, ਬਹੁਤ ਲੋਕ ਪਰੇਸ਼ਾਨ ਨੇ ਜੀ। ਆਹ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਕੀ ਬਣੀ ਜਾਂਦਾ ਜੀ।
ਅੱਜ ਜਿੰਨੇ ਵੀ ਇੱਥੇ ਤੁਹਾਨੂੰ ਲੋਕ ਗੱਲਬਾਤ ਦੇ ਵਿੱਚ ਕਰਦੇ ਮਿਲਣਗੇ ਤਾਂ ਸਾਰੇ ਇਹੀ ਕਹਿੰਦੇ ਮਿਲਣਗੇ ਕਿ ਬਹੁਤ ਪਰੇਸ਼ਾਨ ਕਰ ਰਹੀ ਹੈ ਸਰਕਾਰ ਜਾਣਬੁੱਝ ਕੇ, ਕਿਉਂਕਿ ਜਿਹੜੀ ਚੀਜ਼ ਮੁਕੰਮਲ, ਅਸੀਂ ਇਸ ਤੋਂ ਪਹਿਲਾਂ ਆਫ ਕੈਮਰਾ ਪੰਪ ਦੇ ਜਿਹੜੇ ਮਾਲਕਾਂ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਤੇਲ ਦੀ ਕੋਈ ਕਮੀ ਨਹੀਂ, ਪਰ ਸਿਸਟਮ ਕੀ ਆ, ਹੜਤਾਲ ਹੋਣ ਕਾਰਨ ਜਿਹੜਾ ਮਾਲ ਨਵਾਂ ਨਹੀਂ ਆ ਰਿਹਾ, ਉਹਦੇ ਕਰਕੇ ਜਿਹੜੇ ਇਹ ਪੰਪਾਂ ਤੇ ਜਿਹੜੇ ਐਡੇ ਐਡੇ ਹੁਣ ਜਨਸ ਲਾਇਆ ਵੀ ਅਸੀਂ ਕਹਿ ਸਕਦੇ ਹਾਂ ਲੱਗੇ ਆ। ਤੇ ਮੈਨੂੰ ਲੱਗਦਾ ਇਸ ਹਿਸਾਬ ਨਾਲ ਇੱਥੇ ਵੀ ਤੇਲ ਜਿਹੜਾ ਜਲਦੀ ਮੁੱਕ ਜਾਣਾ ਤੇ ਉਸ ਤੋਂ ਬਾਅਦ ਇੱਥੇ ਵੀ ਜਿਹੜਾ ਤੇਲ ਨਹੀਂ ਮਿਲਣਾ ਲੋਕਾਂ ਨੂੰ। ਖੌਰੇ ਹੜਤਾਲ ਕਿੰਨਾ ਟਾਈਮ ਚੱਲੂਗੀ, ਕਦੋਂ ਤੱਕ ਚੱਲੂਗੀ, ਫਿਰ ਇਸ ਤੋਂ ਬਾਅਦ ਇਹਦੀ ਮੈਨੂੰ ਲੱਗਦਾ ਬਲੈਕ ਵੀ ਸ਼ੁਰੂ ਹੋ ਸਕਦੀ ਆ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਜਿੰਨਾ ਲੋਕਾਂ ਨੂੰ ਪਿਛਲੇ 2-3 ਦਿਨਾਂ ਤੋਂ ਅਲੱਗ-ਅਲੱਗ ਸੂਬਿਆਂ ਦੇ ਵਿੱਚ ਤਾਂ ਪਹਿਲੇ ਹੀ ਹਲਚਲ ਸੀ, ਅੱਜ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਤੁਸੀਂ ਜਿਹੜੇ ਹਾਲਾਤ ਆ ਉਹ ਵੀ ਤੁਸੀਂ ਲਾਈਵ ਸਾਡੇ ਨਾਲ Daily Report TV ਤੇ ਦੇਖ ਰਹੇ ਹੋ। ਤੇ ਆਪਾਂ ਇਸ ਸੰਬੰਧੀ ਪੰਪ ਦੇ ਜਿਹੜੇ ਮਾਲਕ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਦੇ ਰਹੋ Daily Report TV। ਜੀ ਸਤਿ ਸ਼੍ਰੀ ਅਕਾਲ ਦਰਸ਼ਕੋ, ਇੱਕ ਵਾਰੀ ਫੇਰ Daily Report TV ਤੇ ਤੁਹਾਡੇ ਨਾਲ ਜੁੜ ਚੁੱਕੇ ਹਾਂ। ਦੇਖ ਸਕਦੇ ਆ ਤੁਸੀਂ ਜਿਹੜਾ ਮੌਕੇ ਦਾ ਹਾਲ ਦੇਖ ਸਕਦੇ ਹੋ, ਕਿੰਨਾ ਟ੍ਰੈਫਿਕ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਕਿਵੇਂ ਬਾਈ ਗੇਲਣ ਜਿਹੜੇ ਹੱਥਾਂ ਦੇ ਵਿੱਚ ਫੜ ਕੇ ਹਰ ਇੱਕ ਨੂੰ ਡਰ ਆ ਵੀ ਜੇਕਰ ਤੇਲ ਮੁੱਕ ਗਿਆ ਤਾਂ ਇਹ ਕਿਵੇਂ ਸਿਸਟਮ ਜਿਹੜਾ ਚੱਲੂਗਾ। ਤੇ ਹਰ ਕੋਈ ਜਿਹੜਾ ਵੀ ਭਾਂਡਾ ਮਿਲਦਾ ਉਹੀ ਚੱਕ ਕੇ ਚੱਲ ਘਰੋਂ ਚੱਲ ਪਿਆ ਵੀ ਸ਼ਾਇਦ ਤੇਲ ਮਿਲ ਜੇ। ਤੇ ਇੱਥੇ ਆ ਪੰਜਾਬ ਪੁਲਿਸ ਦੀ ਗੱਡੀ ਵੀ ਖੜੀ ਆ ਤੇ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚ ਵੀ ਜਿਹੜਾ ਤੇਲ ਖਤਮ ਸੀਗਾ, ਮੈਨੂੰ ਲੱਗਦਾ ਪਾਵਰ ਪੂਵਰ ਦਿਖਾ ਕੇ ਤੇ ਗੱਡੀ ਇਹ ਤਾਂ ਲੱਗ ਗਈ ਆ ਸਹੀ, ਇਹਨਾਂ ਨੂੰ ਤਾਂ ਤੇਲ ਪੈਣਾ ਸ਼ੁਰੂ ਹੋ ਗਿਆ। ਤੇ ਬਾਕੀ ਮੇਰੇ ਹਿਸਾਬ ਨਾਲ ਹੋਰ ਆ ਬਾਈ ਜੀ ਵੀ ਪਹਿਲਾਂ ਦੇ ਖੜੇ ਸੀਗੇ, ਇਹ ਵੀ ਸ਼ੀਸ਼ਾ ਬੰਦ ਕਰੀ ਬੈਠੇ ਆ, ਵੇਟ ਕਰੀ ਜਾਂਦੇ ਆ ਹਜੇ। ਤੇ ਹੋਰ ਸਕੂਲ ਵਾਲੀਆਂ ਵੈਨਾਂ ਇੱਥੇ ਜ਼ਰੂਰ ਖੜੀਆਂ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿਹੜੇ ਡੇਲੀ ਡੇਲੀ ਉਹਨਾਂ ਆਪਦੀ ਲੋੜ ਮੁਤਾਬਕ ਤੇਲ ਪਵਾਉਂਦੇ ਸੀਗੇ ਤੇ ਉਹ ਵੀ ਇੱਥੇ ਅੱਜ ਲਾਈਨਾਂ 'ਚ ਲੱਗੇ ਖੜੇ ਆ। ਉਹਨਾਂ ਨੂੰ ਵੀ ਇਹ ਆ ਵੀ ਕਿਤੇ ਹੁਣ ਕੱਲ੍ਹ ਨੂੰ ਤੋਂ ਤੇਲ ਨਾ ਮਿਲਿਆ ਤਾਂ ਸਕੂਲ ਬੱਚੇ ਕਿਵੇਂ ਜਾਣਗੇ।
ਇਹ ਗੱਲ ਦੇਖਣੀ ਹੋਵੇਗੀ ਕਿ ਹੜਤਾਲ ਕਿੰਨਾ ਟਾਈਮ ਜਿਹੜਾ ਰਹਿੰਦੀ ਆ, ਤੇ ਕਿਉਂਕਿ ਹਰ ਕੋਈ ਆਪਣੇ ਵਹੀਕਲ ਦੇ ਵਿੱਚ, ਸਕੂਟਰ ਮੋਟਰਸਾਈਕਲ 'ਚ ਓਨਾ ਹੀ ਤੇਲ ਪਵਾਉਂਦਾ ਆਪਦੀ ਲੋੜ ਦੇ ਮੁਤਾਬਕ ਹੀ। ਤੇ ਅੱਜ ਕੱਲ੍ਹ ਆਰਥਿਕ ਤੌਰ ਤੇ ਲੋਕ ਇੰਨੇ ਕੁ ਜ਼ਿਆਦਾ ਜਿਹੜੇ ਤੰਗ ਹੋਏ ਪਏ ਆ ਵੀ ਆਪਦੀ ਲੋੜ ਤੋਂ ਵੱਧ ਕੋਈ ਵੀ ਤੇਲ ਨਹੀਂ ਪਵਾਉਂਦਾ। ਜੇਕਰ ਕਿਸੇ ਨੇ ਕੋਈ 150 ਕਿਲੋਮੀਟਰ ਜਾਣਾ ਤਾਂ ਉਹ ਸਿਰਫ ਓਨਾ ਹੀ ਤੇਲ ਪਵਾਉਂਦਾ, ਤੇ ਤਾਂ ਕਰਕੇ ਜਿਹੜਾ ਆਏ ਦਿਨ ਹੀ ਆਪਦੀ ਲੋੜ ਮੁਤਾਬਕ ਲੋਕ ਤੇਲ ਪਵਾਉਂਦੇ ਆ। ਤੇ ਜਿਹੜਾ ਅੱਜ ਸਿਸਟਮ ਲੋਕਾਂ ਨੂੰ ਡਰ ਦੇ ਮਾਰੇ ਅੱਜ ਇਹ ਆ ਵੀ ਜਿੰਨਾ ਵੀ ਮਿਲਦਾ ਤੇਲ ਇੱਕ ਵਾਰੀ ਪਵਾ ਲਈਏ। ਹੁਣ ਮੈਂ ਜ਼ੂਮ ਕਰਕੇ ਤੁਹਾਨੂੰ ਨੇੜੇ ਮਸ਼ੀਨ ਤੇ ਦਿਖਾਉਣਾ ਵੀ ਦੋਨੇ ਮਸ਼ੀਨਾਂ ਚੱਲੀ ਜਾਂਦੀਆਂ ਤੇ ਪੂਰਾ ਹਰ ਕੋਈ ਮੈਨੂੰ ਲੱਗਦਾ ਅੱਜ ਮੋਟਰਸਾਈਕਲ ਦੇ ਵਿੱਚ ਵੀ 500 ਤੋਂ ਘੱਟ ਨਹੀਂ ਤੇਲ ਪੈਂਦਾ। ਤੇ ਇੱਕ ਪਾਸੇ ਜਿੱਥੇ ਮਿਲਦਾ ਨਹੀਂ, ਦੂਜੇ ਪਾਸੇ ਥੱਲੇ ਵੀ ਡੁੱਲਣਾ ਸ਼ੁਰੂ ਹੋ ਗਿਆ। ਇਹ ਪੰਜਾਬ ਪੁਲਿਸ ਦੀ ਗੱਡੀ ਹੈ, ਜ਼ਿਆਦਾ ਫੁੱਲ ਹੋ ਗਈ ਆ, ਇਹ 'ਚ ਤੇਲ ਫੁੱਲ ਹੋ ਗਿਆ। ਤੇ ਹੋਰ ਬਾਕੀ ਜਿਹੜਾ ਹਜੇ ਤੁਹਾਨੂੰ ਸ਼ਾਮ ਤੱਕ ਜਿਹੜਾ ਅੱਜ ਇਹ ਦਿਖਾਉਂਦੇ ਰਵਾਂਗੇ, ਦਿਖਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ, ਕਿਉਂਕਿ ਹੜਤਾਲ ਦਾ ਪ੍ਰੋਪਰ ਪਤਾ ਨਹੀਂ ਕਿੰਨੇ ਵਜੇ ਤੱਕ ਚੱਲਣੀ ਆ। ਤੁਸੀਂ ਦੇਖ ਰਹੇ ਹੋ Daily Report TV. ਹਾਂਜੀ, ਤੁਹਾਡੇ ਨਾਲ ਫਿਰ ਤੋਂ ਇੱਕ ਵਾਰੀ Daily Report TV ਤੇ ਜੁੜ ਚੁੱਕੇ ਆ। ਪਹਿਲਾਂ ਵੀ ਤੁਹਾਨੂੰ ਕਵਰੇਜ ਦਿਖਾਈ ਜਾਂਦੇ ਸੀ ਪੰਪਾਂ ਤੇ ਕਿਵੇਂ ਭੀੜ ਲੱਗੀ ਹੈ। ਸਾਡੇ ਨਾਲ ਪੰਪ ਦੇ ਮਾਲਕ ਮੌਜੂਦ ਹੈ ਇਸ ਟਾਈਮ, ਗੱਲਬਾਤ ਕਰ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਕੀ ਮਾਹੌਲ ਅੱਜ ਬਹੁਤ ਜ਼ਿਆਦਾ ਜਿਹੜਾ ਗਮਰਾਇਆ ਪਿਆ, ਤੇ ਕਿਵੇਂ ਅੱਜ ਇੰਨੀ ਆਮਦ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਆ ਜੀ?
ਸਰ, ਇਹ ਟਰੱਕਾਂ ਵਾਲਾ ਦਾ ਹੜਤਾਲ ਚੱਲਦਾ ਹੈ। ਟਰੱਕਾਂ ਵਾਲੇ ਦੇ ਕੋਈ ਇਹਨਾਂ ਨੇ ਸਰਕਾਰ ਨੇ ਕਾਨੂੰਨ ਬਣਾਈ ਹੈ ਜਾਂ ਕੰਪਨੀ ਨੇ ਕਿ ਜੇ ਟਰੱਕ ਦੇ ਥੱਲੇ ਕੋਈ ਬੰਦਾ ਮਰ ਜਾਂਦਾ ਤੇ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ। ਇਸ ਕਰਕੇ ਸਾਰੇ ਕੰਪਨੀਆਂ ਦੇ ਟਰੱਕਾਂ ਵਾਲੇ ਨੇ ਬੰਦ ਕੀਤੀ ਹੋਈ ਹੈ, ਸਪਲਾਈ ਬੰਦ ਕੀਤੀ ਹੈ। ਵੱਡੇ ਟਰੱਕ ਵੀ ਸ਼ਾਇਦ ਬੰਦ ਹੈ। ਇਸ ਕਰਕੇ ਸਾਰੇ ਪੰਪਾਂ ਦੀ ਇੱਕ 31 ਤਾਰੀਖ ਨੂੰ, 30, 31 ਔਰ 1 ਤਾਰੀਖ ਨੂੰ ਰੇਟ ਘਟਣ ਦਾ ਸੰਭਾਵਨਾ ਸੀ। ਇਸ ਕਰਕੇ ਪੰਪਾਂ ਵਾਲੇ ਨੇ ਤੇਲ, ਜ਼ਿਆਦਾਤਰ ਪੰਪਾਂ ਵਾਲੇ ਨੇ ਤੇਲ ਨਹੀਂ ਚੱਕਿਆ। ਮੈਂ as manager Friend Filling Station Lakhewali, ਇਹ 30 ਤਾਰੀਖ ਦਾ ਮੇਰਾ ਆਰਡਰ ਲੱਗਿਆ ਹੋਇਆ ਸੀ ਤੇ ਡਰਾਈਵਰ ਕਹਿੰਦਾ, ਨਹੀਂ ਬਾਊ ਜੀ, ਮੈਂ ਬਿਮਾਰ ਹਾਂ, ਮੈਂ ਲਿਆਉਂਗਾ 31 ਤਾਰੀਖ ਨੂੰ। ਸੋ 31 ਤਾਰੀਖ ਨੂੰ ਪੰਪਾਂ ਦੀ ਗੱਡੀਆਂ ਵਾਲੇ ਦੀ ਹੜਤਾਲ ਹੋ ਗਿਆ, ਇਸ ਕਰਕੇ ਸਪਲਾਈ ਆਈ ਨਹੀਂ।
ਗੱਡੀਆਂ ਦੀ ਹੜਤਾਲ ਹੋ ਗਈ।
ਜਿਹੜਾ ਸਟਾਕ ਮੇਰੇ ਕੋਲ 2200, 1800 ਸ਼ਾਇਦ ਪੈਟਰੋਲ ਆਪਣਾ ਲੀਟਰ ਡੀਜ਼ਲ ਹੈ ਤੇ 1000 1200 ਪੈਟਰੋਲ ਜੀ, ਉਹ ਵੀ ਟੈਂਕ ਦੇ ਵਿੱਚ ਹੀ ਰਹਿ ਜਾਂਦਾ, ਮੁੱਕਣ ਵਾਲਾ ਹੀ ਹੈ।
ਤੁਹਾਡੇ ਕੋਲ ਹੁਣ ਕਿੰਨਾ ਕੁ ਸਟਾਕ ਕਿੰਨਾ ਕੁ ਪਿਆ ਜੀ? ਲੀਟਰ ਹੋ ਅੱਛਾ ਜੀ। ਵੀ ਕਹਿਣ ਦਾ ਮਤਲਬ ਜਿਸ ਢੰਗ ਨਾਲ ਲੱਗੇ ਆ ਤੇ ਕਿੰਨੇ ਕੁ ਸਮੇਂ ਦੇ ਵਿੱਚ ਵਿੱਚ ਜਿਹੜਾ ਤੁਹਾਡੇ ਕੋਲੇ ਵੀ ਇੱਥੇ ਖਤਮ ਹੋ ਜਾਊ?
ਸ਼ਾਇਦ 1-1.5 ਘੰਟਾ ਸੇ ਸਾਡੇ ਕੋਲ ਤੇਲ ਮੁੱਕ ਜਾਏ ਜੀ।
ਤੇ ਕਿਵੇਂ ਕੀ ਦੇਖਦੇ ਹੋ ਜੀ ਲੋਕਾਂ ਦਾ ਤਾਂ ਅੱਜ ਗੁੱਸਾ, ਕਿਉਂਕਿ ਡੇਲੀ ਦੇ ਜਿਹੜੇ ਤੁਹਾਡੇ ਕਸਟਮਰ ਆ ਹੱਥ 'ਚ ਪੈਸੇ ਲੈ ਕੇ ਚੱਲੇ ਆ, ਲੋਕਾਂ ਨੂੰ ਪੈਸੇ ਨਾਲ ਵੀ ਪ੍ਰੋਪਰ ਚੀਜ਼ ਨਹੀਂ ਮਿਲਦੀ। ਸਰਕਾਰ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਰਕਾਰ ਨੂੰ ਸੁਨੇਹਾ ਦੇਣਾ ਜੀ ਕਿ ਡਰਾਈਵਰਾਂ ਦਾ ਜੋ ਮੰਗ ਹੈ ਮੰਨੀ ਜਾਏ। ਜੇ ਰਸਤੇ 'ਚ ਆਪਾਂ ਟਰੱਕਾਂ 'ਚ ਚੱਲਾਂਗੇ ਤੇ ਕਦੀ ਵੀ ਕੁਝ ਵੀ ਕੋਈ ਹਾਦਸਾ ਹੋ ਸਕਦਾ ਹੈ। ਇਸ ਕਰਕੇ ਸਰਕਾਰ ਨੂੰ ਟਰੱਕ ਡਰਾਈਵਰਾਂ ਦਾ ਮੰਗ ਮੰਨਣੀ ਚਾਹੀਦੀ ਹੈ।
ਬਹੁਤ ਬਹੁਤ ਮਿਹਰਬਾਨੀ, thank you. ਇਹ ਮੈਨੇਜਰ ਸਾਹਿਬ ਸੀ ਸਾਡੇ ਨਾਲ ਇਸ ਪੰਪ ਦੇ, ਇਹਨਾਂ ਨੇ ਦੱਸਿਆ ਕਿ ਜਿਹੜੀਆਂ ਟਰੱਕ ਡਰਾਈਵਰਾਂ ਦੀਆਂ ਸ਼ਰਤਾਂ ਸੀਗੀਆਂ ਰੱਖੀਆਂ ਵੀ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ, ਉਹਦੇ ਵਿੱਚ ਉਹਨਾਂ ਨੂੰ ਸਜ਼ਾ ਦੇ ਨਾਲ ਨਾਲ ਕਾਫੀ ਵੱਡਾ ਜੁਰਮਾਨਾ ਵੀ ਸੀਗਾ। ਉਹਦੇ ਕਰਕੇ ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ ਟਰੱਕ ਡਰਾਈਵਰਾਂ ਨੇ ਹੜਤਾਲ ਕਰ ਲਈ ਆ। ਉਸ ਹੜਤਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਪੰਪਾਂ ਤੇ ਪੂਰੀ ਜਿਹੜੀ ਤੇਲ ਦੀ ਜਿਹੜੀ ਉਹ ਡਿਲੀਵਰੀ ਨਹੀਂ ਮਿਲੀਗੀ, ਕਿਉਂਕਿ ਉਹਨਾਂ ਨੇ ਇਹ ਵੀ ਦੱਸਿਆ ਵੀ ਤੇਲ ਘਟਣ ਦੇ ਚਾਂਸ ਸੀ। ਜ਼ਿਆਦਾਤਰ ਪੰਪਾਂ ਨੇ ਸਟਾਕ ਜਿਹੜਾ ਨਹੀਂ ਚੱਕਿਆ ਗਿਆ, ਉਹਨਾਂ ਨੂੰ ਇਹ ਡਰ ਸੀ ਵੀ ਜ਼ਿਆਦਾ ਸਟਾਕ ਲੈ ਲਈਏ, ਕਿਤੇ ਤੇਲ ਘਟ ਵੀ ਨਾ ਜਾਵੇ। ਉਹਦੇ ਕਰਕੇ ਪ੍ਰੋਪਰ ਹਰ ਕੋਈ 1 ਤਰੀਕ ਦੀ ਵੇਟ ਕਰਦਾ ਸੀ ਤੇ 31 ਨੂੰ ਹੜਤਾਲ ਜਿਹੜੀ ਅਚਾਨਕ ਸ਼ੁਰੂ ਕਰ ਦਿੱਤੀ ਗਈ ਆ। ਤੇ ਉਸ ਦੇ ਸਬੰਧ 'ਚ ਉਹਦੇ ਜਿਹੜੇ ਨਤੀਜੇ ਆ ਤੁਸੀਂ ਆਪ ਦੇਖ ਲਓ, ਕਿਵੇਂ ਲੋਕ ਹੱਥਾਂ ਦੇ ਵਿੱਚ ਗੇਲਣ, ਕੋਈ ਬੋਤਲਾਂ ਚੱਕ ਕੇ ਭੱਜਿਆ, ਕੋਈ ਗੱਡੀਆਂ ਲੈ ਕੇ ਭੱਜਿਆ। ਤੇ ਇਹ ਸਾਰਾ ਹਾਲ ਆ ਜਿਹੜਾ ਤੁਸੀਂ ਦੇਖਦੇ ਆ। ਅਸੀਂ ਸਰਕਾਰ ਨੂੰ ਅਪੀਲ ਕਰ ਸਕਦੇ ਆ ਵੀ ਲੋਕਾਂ ਨੂੰ ਜਿਹੜੀ ਇਹ ਖੱਜਲ ਖਵਾਰੀ ਉਹ ਤੋਂ ਬਚਾਇਆ ਜਾਵੇ ਤੇ ਪੰਪ ਵਾਲਿਆਂ ਦੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣ ਤੇ ਹੜਤਾਲ ਨੂੰ ਖਤਮ ਕੀਤਾ ਜਾਵੇ। ਤੁਸੀਂ ਦੇਖ ਰਹੇ ਹੋ Daily Report TV.